ਬਣ ਕੇ ਚੜ੍ਹਿਆ, ਉਹਨੂੰ ਵੰਗਾਰ ਕੇ ਸ਼ਾਹਜਹਾਨ ਬਾਦਸ਼ਾਹ ਕਹਿੰਦਾ ਹੈ, ਹੈ ਕਿਸੇ ਵਿੱਚ ਤਾਕਤ ਜਿਹੜਾ ਛੇਵੇਂ ਗੁਰੂ ਨੂੰ ਘੋੜਿਆਂ ਸਮੇਤ ਬੰਨ੍ਹ ਕੇ ਲੈ ਕੇ ਆਵੇ? ਲੱਲਾ ਬੇਗ ਆਪਣੇ ਦੋ ਪੁੱਤਰਾਂ ਦੀ ਜੋੜੀ, ਇੱਕ ਭਰਾ ਕਮਰ ਬੇਗ ਦੇ ਨਾਲ ਜਿਵੇਂ ਫੌਜ ਤਿਆਰ ਕਰਕੇ ਐਲਾਨ ਕਰਦਾ ਵੀ ਮੈਂ ਛੇਵੇਂ ਗੁਰੂ ਨੂੰ ਘੋੜਿਆਂ ਦੇ ਸਮੇਤ ਬੰਨ੍ਹ ਕੇ ਲੈ ਕੇ ਆਊਂ, ਉਹਨਾਂ ਲੈਣਾਂ ਨੂੰ ਦੌਧਰ ਵਾਲਾ ਜੱਥਾ ਹੈ ਇਉਂ ਕਹਿੰਦਾ ਵੀ।
ਹੋ ਨੰਗੀ ਤੇਗ ਟਿਕਾਤੀ ਉੱਪਰ ਬੀੜਾ ਪਾਨਾਂ ਦਾ, ਰਹੇ ਯੋਧਿਆਂ ਤਾਈਂ ਹਰਦਮ ਜੰਗ ਮੈਦਾਨਾਂ ਦਾ।
ਹੋਸ਼ ਟਿਕਾਣੇ ਆਜੂ ਜਦ ਜਾ ਭਾਜੜ ਪਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਹੋ ਨੰਗੀ ਤੇਗ ਟਿਕਾਤੀ ਉੱਪਰ ਬੀੜਾ ਪਾਨਾਂ ਦਾ, ਰਹੇ ਯੋਧਿਆਂ ਤਾਈਂ ਹਰਦਮ ਜੰਗ ਮੈਦਾਨਾਂ ਦਾ।
ਹੋਸ਼ ਟਿਕਾਣੇ ਆਜੂ ਜਦ ਜਾ ਭਾਜੜ ਪਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਓ ਲੱਲਾ ਬੇਗ ਦਾ ਬੇਗ ਮੌਤ ਵੀ ਰੋਕ ਨਹੀਂ ਸਕਦੀ, ਕੁਦਰਤ ਰਾਣੀ ਰਣਭੂਮੀ ਵਿੱਚ ਸੋਚ ਨਹੀਂ ਸਕਦੀ।
ਆਹੋ ਕਾਬਲ ਦਾ ਇਤਿਹਾਸ ਅਸੀਂ ਹੁਣ ਨਵਾਂ ਰਚਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਓ ਕਮਰ ਬੇਗ ਇੱਕ ਛੋਟਾ ਭਾਈ ਲੱਲਾ ਬੇਗ ਦਾ, ਭਾਈ ਲੱਲਾ ਬੇਗ ਦਾ, ਵਿੱਚ ਰਣਾਂ ਦੇ ਸੁੱਕੇ ਅੰਬਰੋਂ ਬਿਜਲੀ ਗੇਰਦਾ।
ਵਿੱਚ ਰਣਾਂ ਦੇ ਦੋਵੇਂ ਭਾਈ ਹੱਥ ਦਿਖਲਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਓ ਲੱਲਾ ਬੇਗ ਦੇ ਨਾਲ ਜਵਾਨ ਪੁੱਤਰਾਂ ਦਾ ਜੋੜਾ ਸੀ, ਤਨੀ ਤੇਗ ਦੇ ਗਾਜ਼ੀ ਰਣ ਵਿੱਚ ਮਾਰਨ ਨੂੜਾ ਸੀ।
ਆਹੋ ਮੁਗਲ ਰਾਜ ਦੇ ਝੰਡੇ ਸ਼ਹਿਰ ਲਾਹੌਰ ਚਲਾਵਾਂਗੇ, ਸ਼ਹਿਰ ਲਾਹੌਰ ਚਲਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਉਹ ਕੁੜੀ ਲੈ ਗਿਆ ਕਾਜ਼ੀ ਦੀ ਉਹ ਅਗਨੀ ਭੜਕ ਰਹੀ, ਮੁਫਲਸ ਖਾਂ ਦੀ ਮੌਤ ਕਾਲਜੇ ਅੰਦਰ ਰੜਕ ਰਹੀ।
ਆਹੋ ਦੱਸੇ ਜਿਵੇਂ ਘਰਾਣੇ ਉਸ ਦੇ ਫਤਵੇ ਲਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਉਹ ਲਾਈਆਂ ਤੁਰੰਤ ਟਕੋਰਾਂ ਤੌਂਸੇ ਫੌਜਾਂ ਚੜ੍ਹੀਆਂ ਨੇ, ਤੌਂਸੇ ਫੌਜਾਂ ਚੜ੍ਹੀਆਂ ਨੇ, ਗੜ੍ਹ ਤੋਂ ਰਾਤ ਬਣਾਤੀ ਅੰਬਰ ਗਰਦਾਂ ਚੜ੍ਹੀਆਂ ਨੇ।
ਆਹੋ ਮੱਚਣਗੇ ਸ਼ਮਸ਼ਾਨ ਕਹਿਰ ਦੇ ਲਾਬੂ ਲਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।
ਓਏ ਅੱਗੇ ਰਾਜਾ ਸਤਿਗੁਰ ਸੀ ਕੁਦਰਤ ਦੇ ਰਾਜ ਦਾ, ਹਾਂ ਕੁਦਰਤ ਦੇ ਰਾਜ ਦਾ, ਦੱਸ ਬਰਾੜਾ ਕਿਵੇਂ ਗੁਜ਼ਰਿਆ ਜੱਗ ਮਹਿਰਾਜ ਦਾ।
ਸੇਮਾ ਸਿੱਧੂ ਮਾਨ ਆਖਦੇ ਹੱਥ ਦਿਖਲਾਵਾਂਗੇ, ਦੋਵੇਂ ਘੋੜੇ ਪਕੜ ਗੁਰੂ ਨੂੰ ਬੰਨ੍ਹ ਲਿਆਵਾਂਗੇ।